ਉਧਰ ਪੰਜਾਬ ਪੁਲਿਸ ਦੇ ਵੱਲੋਂ ਨਸ਼ਿਆਂ ਤੇ ਨਸ਼ਾ ਤਸਕਰਾਂ ਖਿਲਾਫ ਇੱਕ ਜੰਗ ਸ਼ੁਰੂ ਕੀਤੀ ਹੈ ਤੇ ਯੁੱਧ ਨਸ਼ਾ ਵਿਰੁੱਧ ਮੁਹਿੰਮ ਤਹਿਤ ਪੂਰੇ ਪੰਜਾਬ ਭਰ ਦੇ ਵਿੱਚ ਨਸ਼ਾ ਤਸਕਰਾਂ ਖਿਲਾਫ ਛਾਪੇਮਾਰੀ ਕੀਤੀ ਜਾ ਰਹੀ ਹੈ, ਤਾਂ ਜੋ ਪੰਜਾਬ ਨੂੰ ਨਸ਼ਾ ਮੁਕਤ ਕੀਤਾ ਜਾ ਸਕੇ। ਸੋ ਇਸੇ ਲੜੀ ਤਹਿਤ ਸਮਰਾਲਾ ਨਜ਼ਦੀਕੀ ਪਿੰਡ ਗਗੜਾ ਵਿਖੇ ਐਸਐਸਪੀ ਜੋਤੀ ਯਾਦਵ ਦੀ ਰਹਿਨੁਮਾਈ ਹੇਠ ਪਿੰਡ ਦੇ ਲੋਕਾਂ ਨੂੰ ਨਸ਼ਿਆਂ ਪ੍ਰਤੀ ਜਾਗਰੂਕ ਕੀਤਾ ਗਿਆ। ਇਸ ਜਾਗਰੂਕਤਾ ਕੈਂਪ ਦੇ ਵਿੱਚ ਖੁਦ ਐਸਐਸਪੀ ਜੋਤੀ ਯਾਦਵ ਲੋਕਾਂ ਨੂੰ ਸੰਬੋਧਨ ਕੀਤਾ ਹੈ ਤੇ ਸਮਾਜ ਦੇ ਮਾੜੇ ਅਨਸਰਾਂ ਚੋਂ ਬਚਣ ਦੇ ਲਈ ਪਿੰਡ ਦੇ ਲੋਕਾਂ ਨੂੰ ਜਾਗਰੂਕ ਕੀਤਾ ਹੈ। ਇਸ ਜਾਗਰੂਕਤਾ ਕੈਂਪ ਦੇ ਵਿੱਚ ਪਿੰਡ ਦੇ ਹੋਰ ਲੋਕ ਤੇ ਸਰਪੰਚ ਵੀ ਸ਼ਾਮਲ ਸਨ।
ਜੀ, ਅੱਜ ਮੈਂ ਘਗੜਾ ਪਿੰਡ ਦੇ ਵਿੱਚ ਆਈ ਹੂੰ ਤੇ ਇੱਥੇ ਸਾਡਾ ਸੰਪਰਕ ਇੱਕ ਮੁਹਿੰਮ ਚੱਲ ਰਹੀ ਹੈ, ਜਿਹਦੇ ਵਿੱਚ ਅਸੀਂ ਵੱਖਰੇ ਵੱਖਰੇ ਪਿੰਡਾਂ ਦੇ ਵਿੱਚ ਜਾ ਕੇ ਲੋਕਾਂ ਨੂੰ ਮਿਲ ਰਹੇ ਹਾਂ ਤੇ ਲੋਕਾਂ ਨੂੰ ਜੋ ਪੰਜਾਬ ਸਰਕਾਰ ਦੀ ਇੱਕ ਮੁਹਿੰਮ ਚੱਲੀ ਹੈ ਯੁੱਧ ਨਸ਼ਾ ਵਿਰੁੱਧ, ਉਹਦੇ ਬਾਰੇ ਦੱਸ ਵੀ ਰਹੇ ਹਾਂ ਤੇ ਲੋਕਾਂ ਦੇ ਸੁਜੈਸ਼ਨ ਵੀ ਮੰਗ ਰਹੇ ਹਾਂ ਤੇ ਲੋਕਾਂ ਦੇ ਕੋਆਪਰੇਸ਼ਨ ਨੂੰ ਵੀ ਮੰਗ ਰਹੇ ਕਿ ਸਾਡਾ ਜੋ ਇਹ ਯੁੱਧ ਛਿੜਾ ਹੈਗਾ, ਇੱਕ ਜੰਗ ਛਿੜੀ ਹੈ ਨਸ਼ਾ ਦੇ ਵਿਰੁੱਧ, ਉਸ ਚੀਜ਼ ਦੇ ਵਿੱਚ ਲੋਕੀ ਸਾਡੀ ਵੱਧ ਚੜ੍ਹ ਕੇ ਸਾਡਾ ਸਪੋਰਟ ਕਰਨ, ਸਾਡਾ ਸਾਥ ਦੇਣ। ਲੋਕਾਂ ਦੇ ਸਹਿਯੋਗ ਨਾਲ ਹੀ ਅਸੀਂ ਜਿਹੜੀ ਜੰਗ ਹੈ ਇਹਦੇ ਵਿੱਚ ਅਸੀਂ ਜਿੱਤ ਹਾਸਿਲ ਕਰ ਪਾਏਂਗੇ। ਤੇ ਅੱਜ ਖੰਨੇ ਦੇ ਵਿੱਚ ਅਸੀਂ ਮੋਰ ਦੈਨ 40 ਜੋ ਇੱਦਾਂ ਦੀ ਮੀਟਿੰਗਸ ਆਰਗੇਨਾਈਜ਼ ਕੀਤੀ ਹੈ ਤੇ ਸਾਡੇ ਆਨਰੇਬਲ ਚੀਫ ਮਿਨਿਸਟਰ ਸਾਹਿਬ ਵੱਲੋਂ ਨਿਰਦੇਸ਼ ਆਏ ਸੀਗੇ ਕਿ ਪੁਲਿਸ ਨੂੰ, ਪ੍ਰਸ਼ਾਸਨ ਨੂੰ ਲੋਕਾਂ ਦੇ ਵਿੱਚ ਜਾ ਜਾ ਕੇ ਲੋਕਾਂ ਦੇ ਸੁਝਾਅ ਲੈਣੇ ਆ ਤੇ ਪਿੰਡ ਪਿੰਡ ਨੂੰ ਕਲੀਨ ਕਰਦੇ ਪੂਰੇ ਪੰਜਾਬ ਨੂੰ ਸਫਾਈ ਕਰਨਾ ਹੈ। ਤੇ ਉਹਦੇ ਹੇਠ ਹੀ ਸਾਡੇ ਮਾਨਯੋਗ ਡੀਜੀਪੀ ਸਾਹਿਬ ਤੇ ਸਾਡੇ ਜ਼ਿਲ੍ਹੇ ਨੂੰ ਜੋ ਸੀਨੀਅਰ ਆਫੀਸਰ ਅਲਾਟ ਹੋਏ ਏਡੀਜੀਪੀ ਨੋਨਿਹਾਲ ਸਿੰਘ ਜੀ, ਉਹਨਾਂ ਦੇ ਨਿਰਦੇਸ਼ਾਂ ਨੂੰ ਫੋਲੋ ਕਰਦੇ ਹੋਏ ਅੱਜ ਇਹ ਸਾਰੀ ਸੰਪਰਕ ਦੀ ਮੀਟਿੰਗਸ ਆਰਗੇਨਾਈਜ਼ ਕੀਤੀ ਗਈ ਹੈ। ਤੇ ਮੀਟਿੰਗਸ ਦੌਰਾਨ ਮੈਂ ਹੁਣ ਤੱਕ ਚਾਰ ਮੀਟਿੰਗਸ ਇੱਦਾਂ ਦੀ ਸਵੇਰ ਤੇ ਕਰ ਚੁੱਕੀ ਹੂੰ। ਮੋਸਟਲੀ ਆਹੀ ਹੈਗਾ ਕਿ ਪਿੰਡ ਦੇ ਲੋਕੀ ਬੜੇ ਮੋਟੀਵੇਟਿਡ ਨੇ ਤੇ ਉਹ ਪੂਰਾ ਕਾ ਪੂਰਾ ਸਹਿਯੋਗ ਦੇਣ ਦੇ ਲਈ ਰੈਡੀ ਹੈ ਤੇ ਉਹ ਚਾਹੁੰਦੇ ਹੈ ਕਿ ਉਹਨਾਂ ਦੇ ਪਿੰਡ ਦਾ ਜੋ ਡਰੱਗਸ ਹੈ ਜਾਂ ਕ੍ਰਾਈਮ ਉਹ ਤੋਂ ਸਫਾਇਆ ਹੋਏ ਤੇ ਪਿੰਡਾਂ ਦੇ ਬੱਚਿਆਂ ਦੇ ਲਈ ਇੱਕ ਅੱਛਾ ਭਵਿੱਖ ਹੋਏ। ਤੇ ਇਹਦੀ ਮੁਹਿੰਮ ਦੇ ਵਿੱਚ ਹੀ ਮੈਨੂੰ ਅੱਜ ਘਗੜਾ ਪਿੰਡ ਦੇ ਵਿੱਚ ਜਦੋਂ ਮੈਂ ਆਈ ਤਾਂ ਮੈਨੂੰ ਪਤਾ ਲੱਗਿਆ ਕਿ 6 ਪਿੰਡ ਦੇ ਜੋ ਸਰਪੰਚ ਸਾਹਿਬ ਹੈ, ਇਹਨਾਂ ਨੇ ਆਪਣੇ ਤੌਰ ਤੇ ਹੀ ਇੱਕ ਮਤਾ ਪਾਇਆ ਹੈਗਾ। ਉੱਥੇ ਇਹਨਾਂ ਨੇ ਇੱਕ ਬਹੁਤ ਵਧੀਆ ਜਿਹੜਾ ਗੱਲ ਕੀਤੀ ਕਿ ਇਹਨਾਂ ਨੇ ਪਿੰਡ ਦੇ ਜੋ ਲੰਬੜਦਾਰ ਹੈ ਉਹਨਾਂ ਦਾ ਉਹ ਮਤ ਦੇ ਵਿੱਚ ਉਹ ਕੀਤਾ ਹੈਗਾ ਕਿ ਜਿਹੜਾ ਵੀ ਇੱਦਾਂ ਦੇ ਕ੍ਰਾਈਮ ਦੇ ਵਿੱਚ ਇੰਡਲਜ ਹੁੰਦਾ ਹੈਗਾ, ਨਸ਼ੇ ਦਾ ਕਾਰੋਬਾਰ ਜੋ ਕਰਦਾ ਹੈ, ਪੂਰਾ ਪਿੰਡ ਉਹਦੀ ਬੇਲ ਨਹੀਂ ਭਰਵਾਏਗਾ, ਉਹਦਾ ਸਪੋਰਟ ਨਹੀਂ ਕਰੇਗਾ। ਤਾਂ ਅਗਰ ਸਾਰੇ ਹੀ ਪਿੰਡ ਇੱਦਾਂ ਦੇ ਮਤਾ ਪਾ ਲੈਣ ਕਿ ਅਸੀਂ ਬਿਲਕੁਲ ਨਹੀਂ ਖੜਨਾ, ਸਾਡੇ ਪਿੰਡ ਦੇ ਜੋ ਮਾੜੇ ਅਨਸਰ ਹੈ, ਜਿਹੜੇ ਸਾਡੇ ਪਿੰਡਾਂ ਨੂੰ ਖਰਾਬ ਕਰਦੇ, ਉੱਦਾਂ ਦੇ ਲੋਕਾਂ ਦੀ ਕੋਈ ਮਦਦ ਨਹੀਂ ਕਰਨੀ, ਉਹਨਾਂ ਦੀ ਕੋਈ ਬੇਲ ਬੌਂਡ ਨਹੀਂ ਭਰਾਣੇ, ਉਹਨਾਂ ਨੂੰ ਕੋਈ ਜੇਲ੍ਹਾਂ ਤੋਂ ਨਹੀਂ ਛੁਡਵਾਉਣਾ ਹੈਗਾ। ਤੇ ਅਗਰ ਕੋਈ ਇੱਦਾਂ ਦੀ ਤਸਕਰੀ ਵਗੈਰਾ ਕਰਦਾ ਹੈਗਾ ਤੇ ਪੁਲਿਸ ਦੇ ਨਾਲ ਉਸ ਚੀਜ਼ ਨੂੰ ਇਮੀਡੀਏਟਲੀ ਸਾਂਝਾ ਕਰਨ ਤਾਂ ਕਿ ਪੁਲਿਸ ਇਮੀਡੀਏਟ ਐਕਸ਼ਨ ਲੈ ਪਾਏ। ਤੇ ਦੂਜੀ ਚੀਜ਼ ਹੈਗੀ, ਅਗਰ ਸਾਡੇ ਕੋਈ ਬੱਚੇ ਡਰੱਗ ਦੀ ਐਡਿਕਸ਼ਨ ਦੇ ਵਿੱਚ ਫਸ ਗਏ ਹੈ, ਕਿਸੇ ਵੀ ਕਾਰਨ ਨਾਲ, ਹੋ ਸਕਦਾ ਕੋਈ ਪੀਅਰ ਪ੍ਰੈਸ਼ਰ ਹੋਏ, ਕਿਸੇ ਨੇ ਉਹਨਾਂ ਨੂੰ ਜ਼ਬਰਦਸਤੀ ਵੇਚਤਾ ਹੋਏ, ਤੇ ਉਹਨੂੰ ਅਸੀਂ ਫਿਰ ਇਲਾਜ ਲਈ ਅਸੀਂ ਨਸ਼ਾ ਛੁਡਾਊ ਕੇਂਦਰ ਦੇ ਵਿੱਚ ਭਰਤੀ ਕਰਾਉਣਾ ਹੈਗਾ। ਓਵਰਆਲ ਇੱਕ ਪੂਰੇ ਤਰੀਕੇ ਨਾਲ ਡਰੱਗ ਨੂੰ ਖਤਮ ਕਰਨਾ ਹੈਗਾ ਤੇ ਲੋਕਾਂ ਦਾ ਪੂਰਾ ਸਹਿਯੋਗ ਸਾਨੂੰ ਮਿਲ ਰਿਹਾ ਹੈਗਾ। ਤੇ ਬੀਤੇ ਦਿਨਾਂ ਜੋ ਪੰਜਾਬ ਪੁਲਿਸ ਵੱਲੋਂ ਜੋ ਵੀ ਰੇਡਸ ਵਗੈਰਾ ਕੀਤੀ ਗਈ ਹੈ, ਜੋ ਇੱਕ ਆਪਰੇਸ਼ਨਸ ਚਲਾਏ ਗਏ, ਉਹਨਾਂ ਦੇ ਵਿੱਚ ਵੀ ਸਾਨੂੰ ਪੂਰਾ ਦਾ ਪੂਰਾ ਲੋਕਾਂ ਦਾ ਸਹਿਯੋਗ ਮਿਲਾ ਤੇ ਲੋਕੀ ਉਸ ਚੀਜ਼ ਦੇ ਲਈ ਵੀ ਬੜੇ ਖੁਸ਼ ਹੈ ਕਿ ਇੱਕ।